ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਦਾ ਜੇਲ੍ਹ ਦੇ ਵਿੱਚੋਂ ਫੋਨ ਆ ਗਿਆ ਉਹਨਾਂ ਦੇ ਵਕੀਲ ਨੂੰ, ਤਾਂ ਉਸਨੇ ਤਰਥੱਲੀ ਮਚਾ ਦਿੱਤੀ ਹੈ ਪੂਰੇ ਪੰਜਾਬ ਦੇ ਅੰਦਰ। ਯਾਨੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਫੇਰ ਪੇਚਾ ਪੈ ਚੁੱਕਿਆ ਔਰ ਹੁਣ ਉਹਨਾਂ ਦੇ ਵਕੀਲ ਕੀ ਕਹਿ ਰਹੇ ਨੇ, ਉਹ ਵੀ ਤੁਹਾਡੇ ਸਾਹਮਣੇ ਸੁਣਾਉਣ ਜਾ ਰਹੇ ਹਾਂ, ਕਿਉਂਕਿ ਪੰਜਾਬ ਦਾ ਸਭ ਤੋਂ ਟ੍ਰੈਂਡਿੰਗ ਮੁੱਦਾ Bikram Singh Majithia ਦਾ ਹੀ ਹੈ, ਜਿਹਨੂੰ ਲੈ ਕੇ ਬਹੁਤ ਵੱਡੇ ਵੱਡੇ ਮੋੜ ਆਉਂਦੇ ਜਾਂਦੇ ਨੇ, ਬਹੁਤ ਵੱਡੇ ਵੱਡੇ ਖੁਲਾਸੇ ਵੀ ਹੁੰਦੇ ਜਾਂਦੇ ਨੇ। ਔਰ ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ, ਉਹਨਾਂ ਨੇ ਤਾਂ ਐਂ ਕਰਕੇ ਕਹਿ ਦਿੱਤਾ, ਕਹਿੰਦਾ ਐ ਮੁੱਛਾਂ ਨਹੀਂ ਚੜਾਉਣ ਦਿੰਦੇ ਫਿਰ ਹੁਣ ਅਸੀਂ। ਪਰ ਦੂਜੇ ਪਾਸੇ Bikram Singh Majithia ਨੂੰ ਜੇਲ੍ਹ ਵੀ ਹੋ ਜਾਂਦੀ ਹੈ, ਯਾਨੀ ਨਾਭਾ ਜੇਲ੍ਹ ਦੇ ਵਿੱਚ ਕੁਝ ਹੀ ਦਿਨਾਂ ਲਈ ਉਹ ਬੰਦ ਨੇ, ਉਹਨਾਂ ਨੂੰ ਕਸਟਡੀ ਦੇ ਵਿੱਚ ਰੱਖਿਆ ਹੋਇਆ, ਕਿਉਂਕਿ ਜਦੋਂ ਤੱਕ ਉਹਦੀ ਪੂਰੀ ਛਾਣਬੀਣ ਨਹੀਂ ਹੁੰਦੀ ਤਾਂ ਕੋਰਟ ਕੋਈ ਵੀ ਫੈਸਲਾ ਹਲੇ ਤੱਕ ਨਹੀਂ ਦਿੰਦਾ। ਪਰ ਅੱਜ Bikram Singh Majithia ਦਾ ਸਭ ਤੋਂ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। Bikram Singh Majithia ਦਾ ਜੇਲ੍ਹ ਨਾਭਾ ਦੇ ਵਿੱਚੋਂ ਉਹਨਾਂ ਦੇ ਹੀ ਵਕੀਲ ਨੂੰ ਦਰਅਸਲ ਦੇ ਵਿੱਚ ਇੱਕ ਫੋਨ ਆ ਗਿਆ। ਉਹਦੇ ਵਿੱਚ ਉਹਨਾਂ ਨੇ ਕਿਹਾ ਕੀ ਹੈ, ਪੂਰਾ ਮਾਮਲਾ ਤੁਹਾਨੂੰ ਸੁਣਾਵਾਂਗੇ। ਔਰ ਦੂਜੇ ਪਾਸੇ Bikram Singh Majithia ਨੂੰ ਇੱਕ ਹੋਰ ਬਹੁਤ ਵੱਡਾ ਝਟਕਾ, ਕਿਉਂਕਿ ਉਹਨਾਂ ਦੇ ਹੀ ਪਿੰਡ ਮਜੀਠਾ ਦੇ ਲੋਕ ਪੰਜਾਬ ਦੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਖੜ ਗਏ ਨੇ ਔਰ ਦੂਜੇ ਪਾਸੇ Bikram Singh Majithia ਦੀ ਬਹੁਤ ਵੱਡੇ ਪੱਧਰ ਦੇ ਉੱਤੇ ਭੰਡੀ ਕਰ ਰਹੇ ਆ ਪੂਰੇ ਪੰਜਾਬ ਦੇ ਅੰਦਰ। ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਸਭ ਤੋਂ ਪਹਿਲੀ ਖਬਰ ਆ ਕਿ Bikram Singh Majithia ਜੇਲ੍ਹ ਦੇ ਵਿੱਚ ਭੇਜਿਆ ਗਿਆ ਨਾਭੇ ਦੇ ਵਿੱਚ, ਔਰ ਉਹ ਤੋਂ ਬਾਅਦ ਇੱਕ ਫੋਨ ਆਉਂਦਾ। ਬਹੁਤ ਸਾਰੀਆਂ ਗੱਲਾਂ ਮੀਡੀਆ ਦੇ ਵਿੱਚ ਵੀ ਚੱਲਦੀਆਂ ਨੇ, ਕਹਿੰਦੇ ਉਹਨੇ ਏਸੀ ਮੰਗ ਲਿਆ, ਉਹਦਾ ਬੀਪੀ ਹਾਈ ਹੋ ਗਿਆ, ਕਹਿੰਦੇ ਇੱਕ ਸੌ ਸੱਠ ਤੱਕ ਪਹੁੰਚ ਗਿਆ। ਇਹ ਗੱਲ ਦਾ ਵੀ ਪੂਰੀ ਤਰ੍ਹਾਂ ਖੁਲਾਸਾ ਕਰਾਂਗੇ। ਹੋਰ ਬਹੁਤ ਸਾਰੀਆਂ ਗੱਲਾਂ, ਕਹਿੰਦੇ ਬੈੱਡ ਵੀ ਮੰਗਿਆ ਸੀ, ਉਹ ਵੀ ਪੂਰਾ ਨਿਰੋਲ ਕਰ ਦਾਂਗੇ ਮਾਮਲਾ ਹੈ ਕੀ ਸੀ, ਕਿਉਂਕਿ Bikram Singh Majithia ਨੇ ਆਪਣੇ ਮੂੰਹ ਦੇ ਨਾਲ ਆਪਣੇ ਵਕੀਲ ਨੂੰ ਦੱਸਿਆ ਕਿ ਭਾਈ ਦਰਅਸਲ ਦੇ ਵਿੱਚ ਜਦੋਂ ਉਹਦੇ ਕੋਲ ਫੋਨ ਆਉਂਦਾ ਤਾਂ ਅੱਜ ਬਹੁਤ ਵੱਡਾ ਖੁਲਾਸਾ ਜੇਲ੍ਹ ਦੇ ਵਿੱਚੋਂ ਹੋ ਰਿਹਾ। ਔਰ Bikram Singh Majithia ਪਹਿਲੇ ਉਹ ਤਿੰਨ ਪ੍ਰਸ਼ਨਾਂ ਦੇ ਉੱਤੇ ਕੀ ਉੱਤਰ ਦਿੱਤਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਦੇ ਵਕੀਲ ਵੱਲੋਂ ਕਿਵੇਂ ਚੈਲੰਜ ਕੀਤੇ ਜਾਂਦੇ ਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਵਾਂਗੇ, ਸੁਣੋ।
ਇਹਨਾਂ ਨੂੰ ਵਿਸ਼ਵਾਸ ਨਹੀਂ, ਸਾਨੂੰ ਤਾਂ ਪੂਰਾ ਵਿਸ਼ਵਾਸ। ਸਾਡੇ ਕੋਲ ਤਾਂ ਹਾਈ ਕੋਰਟ ਦੇ ਆਰਡਰ ਨੇ, ਸੁਪਰੀਮ ਕੋਰਟ ਦੇ ਆਰਡਰ ਨੇ, ਇਹਨਾਂ ਨੂੰ ਫਟਕਾਰ ਲੱਗੀ ਦੇ ਆਰਡਰ ਨੇ, ਇਹਨਾਂ ਕੋਲ ਕੀ ਹੈ ਜੀ? ਮੁੱਖ ਮੰਤਰੀ ਦੇ ਪੱਕੇ ਪੈਰ ਦੀ ਗੱਲ ਮੈਂ ਇਹ ਤੁਹਾਨੂੰ ਦੱਸ ਦਵਾਂ ਕਿ ਹੈੱਡ ਆਫ the state ਹੈ, ਪ੍ਰੈਸ ਕਾਨਫਰੰਸ ਕਰ ਰਹੇ ਕਿ ਉਨੱਤੀ ਮੋਬਾਈਲ ਫੋਨ ਰਿਕਵਰ ਹੋ ਗਏ ਜੀ, ਇੰਨੇ ਲੈਪਟਾਪ ਰਿਕਵਰ ਹੋ ਗਏ ਜੀ, ਮੇਰੇ ਕੋਲ ਫਰਦ ਜਮਤ ਤਲਾਸ਼ੀ। ਮੈਂ ਪੰਜ ਸੌ ਵਾਰ ਦਿਖਾ ਚੁੱਕਿਆ ਚੈਨਲਾਂ ਤੇ ਕਿ ਜ਼ੀਰੋ ਮੋਬਾਈਲ ਫੋਨ ਰਿਕਵਰ ਹੋਇਆ। ਮੈਂ ਇਹਨਾਂ ਨੂੰ ਸਿੱਧਾ ਚੈਲੰਜ ਕਰ ਚੁੱਕਿਆ ਕਿ ਪੰਜ ਸੌ ਚਾਲੀ ਕਰੋੜ ਛੱਡੋ, ਪੰਜ ਸੌ ਚਾਲੀ ਰੁਪਏ ਰਿਕਵਰ ਨਹੀਂ ਹੋਏ ਕਰੋ। ਮੈਂ ਇਹਨਾਂ ਦੇ ਐਡਵੋਕੇਟ ਜਨਰਲ ਨੂੰ, ਇਹਨਾਂ ਦੇ ਡੀਜੀਪੀ ਨੂੰ, ਇਹਨਾਂ ਦੇ ਆਈਓ ਨੂੰ, ਭਗਵੰਤ ਸਿੰਘ ਮਾਨ ਨੂੰ ਆਪ ਚੈਲੰਜ ਕਰ ਚੁੱਕਿਆ ਕਿ ਲੋਕਾਂ ਸਾਹਮਣੇ ਸ਼ੁਰਲੀਆਂ ਛੱਡ ਕੇ ਦੁੜਕੀ ਮਾਰਨਾ ਬੰਦ ਕਰੋ। ਅਸੀਂ ਤੇ ਬੈਠੇ ਉਹ ਜਦ ਬਾਹਰ ਆਊਗਾ, ਤੁਹਾਨੂੰ ਨਜਿੱਠ ਲੂਗਾ, ਪਰ ਤਦ ਤੱਕ ਅਸੀਂ ਬੈਠੇ ਹਾਂ।
ਤਾਂ ਸੁਣ ਲਿਆ ਪੰਜਾਬ ਵਾਲੇ, ਉਹਦੇ ਵਕੀਲ ਦਾ ਕਿੱਡਾ ਵੱਡਾ ਦਾਅਵਾ। ਕਹਿੰਦਾ ਜ਼ੀਰੋ ਮੋਬਾਈਲ ਲੱਭੇ ਉਹਨਾਂ ਦੇ ਘਰੋਂ, ਜ਼ੀਰੋ ਮੋਬਾਈਲ, ਯਾਨੀ ਮੋਬਾਈਲ ਹੀ ਨਹੀਂ ਲੱਭਿਆ ਕਹਿੰਦਾ। ਹੁਣ ਤੁਸੀਂ ਦੱਸੋ ਵੀ ਆਮ ਜਿਹੀ ਗੱਲ ਹੈ ਕਿ ਆਮ ਲੋਕਾਂ ਦੇ ਕੋਲ, ਯਾਨੀ ਗਰੀਬ ਤੋਂ ਗਰੀਬ ਬੰਦੇ ਕੋਲ ਵੀ ਦੋ ਦੋ ਫੋਨ ਮੌਜੂਦ ਨੇ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਵਰਗਾ ਰਈਸ ਜ਼ਿਆਦਾ ਹੋਵੇ ਤਾਂ ਉਹਦੇ ਕੋਲ ਕਹਿੰਦਾ ਇੱਕ ਮੋਬਾਈਲ ਤੱਕ ਨਹੀਂ ਲੱਭਦਾ। ਇੱਥੋਂ ਸਿੱਧ ਹੁੰਦਾ ਪਹਿਲੇ ਨੰਬਰ ਤੇ ਇਹਨਾਂ ਦੇ ਵਕੀਲ ਦੀ ਕਹਾਣੀ ਕੀ ਕਹਿੰਦੀ ਆ। ਔਰ ਦੂਜੇ ਪਾਸੇ ਕਹਿੰਦਾ ਪੰਜ ਸੌ ਚਾਲੀ ਕਰੋੜ ਦਾ ਮਾਮਲਾ ਛੱਡੋ, ਪੰਜ ਸੌ ਚਾਲੀ ਰੁਪਈਏ ਤੱਕ ਕਹਿੰਦਾ ਮਜੀਠੀਏ ਦੇ ਘਰ ਦੇ ਵਿੱਚੋਂ ਨਹੀਂ ਲੱਭੇ। ਹੁਣ ਤੁਸੀਂ ਆਪ ਹੀ ਸਮਝੋ ਪੰਜਾਬ ਵਾਲਿਓ ਕਿ ਇਹਨਾਂ ਗੱਲਾਂ ਦੇ ਵਿੱਚ ਵਜ਼ਨ ਕਿੰਨਾ ਕੁ ਲੱਗ ਰਿਹਾ। ਔਰ ਦੂਜੇ ਪਾਸੇ ਮਜੀਠੀਆ ਨੇ ਜਿਹੜਾ ਆਪਣੇ ਫੋਨ ਕਾਲ ਦੇ ਉੱਤੇ ਵਕੀਲ ਨੂੰ ਕੀ ਕਿਹਾ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਵਕੀਲ ਪੁੱਛਦਾ, ਕਹਿੰਦਾ ਤੁਹਾਡਾ ਜਿਹੜਾ ਬੀਪੀ ਹੈ ਉਹ ਹਾਈ ਹੋਇਆ ਸੀ ਜਾਂ ਨਹੀਂ? ਉਹ ਕਹਿੰਦਾ ਵੀ ਮੇਰਾ ਤਾਂ ਇੱਥੇ ਬੀਪੀ ਚੈੱਕ ਤੱਕ ਨਹੀਂ ਹੋਇਆ, ਹਾਈ ਕਿੱਥੋਂ ਜਾਂ ਫਿਰ ਲੋ ਕਿੱਥੋਂ ਹੋ ਜੂਗਾ? ਵਕੀਲ ਕਹਿੰਦਾ ਇਹ ਗੱਲ ਮੈਨੂੰ ਮਜੀਠੀਆ ਨੇ ਕਹੀ ਹੈ। ਔਰ ਦੂਜੀ ਗੱਲ ਉਹਨੇ ਇਹ ਕਹੀ ਹੈ, ਨਾ ਮੈਂ ਕੋਈ ਕਹਿੰਦਾ ਬੈੱਡ ਮੰਗਿਆ ਔਰ ਨਾ ਹੀ ਕੋਈ ਏਸੀ ਮੰਗਿਆ। ਔਰ ਦੂਜੀ ਖਬਰ ਕਹਿੰਦਾ ਵੀ ਸਾਡੇ ਘਰਦਿਆਂ ਨੂੰ, ਯਾਨੀ ਮੇਰੇ ਮਾਤਾ ਪਿਤਾ ਜਾਂ ਸਾਡੇ ਘਰ ਦੇ ਬੱਚਿਆਂ ਨੂੰ, ਉਹਨਾਂ ਨੂੰ ਤੂੰ ਇਹੀ ਸੁਨੇਹਾ ਲਾਉਣਾ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਆ ਤੇ ਮੈਂ ਪਾਠ ਪੂਜਾ ਕਰ ਰਿਹਾ। ਯਾਨੀ ਬਾਹਰਲੇ ਪਾਸੇ ਰਹਿ ਕੇ ਤਾਂ ਇਹਨਾਂ ਨੇ ਕਦੇ ਪਾਠ ਪੂਜਾ ਕੀਤੀ ਨਹੀਂ ਹੋਣੀ, ਪਰ ਹੁਣ ਜਦੋਂ ਜੇਲ੍ਹ ਦੇ ਅੰਦਰ ਫਸਦੇ ਨੇ ਤਾਂ ਉੱਥੋਂ ਸਿੱਧ ਕਰਨਾ ਕੀ ਚਾਹੁੰਦੇ ਆ ਕਿ ਪੰਜਾਬ ਦੇ ਅੰਦਰ ਇਹ ਸੁਨੇਹਾ ਜਾਵੇ ਕਿ ਭਾਈ ਇਹ ਤਾਂ ਸਿੱਖੀ ਦੇ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਜੁੜੇ ਨੇ। ਕਹਿੰਦਾ ਮੈਂ ਪਾਠ ਕਰ ਰਿਹਾ, ਗੁਰੂ ਸਾਹਿਬ ਦੀ ਬਾਣੀ ਪੜ੍ਹ ਰਿਹਾ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਹੁਣ ਜਿਹੜਾ ਚੈਲੰਜ ਹੈ, ਓਪਨ ਚੈਲੰਜ ਕਰ ਦਿੱਤਾ ਹੈ ਇਹਨਾਂ ਦੇ ਵਕੀਲ ਨੇ। ਉਹ ਕਹਿੰਦੇ ਨੇ, ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਚਾਹੇ ਜਿੰਨੇ ਮਰਜ਼ੀ ਪੱਕੇ ਪੈਰਾਂ ਤੇ ਹੋ ਕੇ ਮਜੀਠੀਏ ਨੂੰ ਅੰਦਰ ਸਿੱਟਿਆ, ਪਰ ਅਸੀਂ ਇਹ ਸਾਬਤ ਕਰਾਂਗੇ ਕਿ ਨਾ ਹੀ ਤਾਂ ਪੰਜ ਸੌ ਚਾਲੀ ਕਰੋੜ ਦੀ ਇਹ ਸੰਪਤੀ ਹੈ ਔਰ ਨਾ ਹੀ ਕੋਈ ਹਿਮਾਚਲ ਦੇ ਵਿੱਚ ਪ੍ਰਾਪਰਟੀ ਹੈ। ਕਿਉਂਕਿ ਕੱਲ੍ਹ ਸਰਕਾਰੀ ਵਕੀਲ ਦਾ ਜਿਹੜਾ ਬਿਆਨ ਹੈ ਉਹਨੂੰ ਵੀ ਇਹਨਾਂ ਦੇ ਵਕੀਲ ਨੇ ਨਕਾਰਿਆ। ਕਹਿੰਦਾ ਭਾਈ ਉਹ ਮੇਰਾ ਦੋਸਤ ਆ, ਪਰ ਅਸੀਂ ਇਹ ਸੋਚਦੇ ਕਿ ਉਹਨੂੰ ਜਿੱਦਾਂ ਗੁੰਮਰਾਹ ਕੀਤਾ ਗਿਆ, ਇੱਥੋਂ ਤੱਕ ਗੱਲ ਕਹੀ ਹੈ। ਕਹਿੰਦਾ ਉਹਨਾਂ ਦੇ ਵਕੀਲ ਨੂੰ ਸਰਕਾਰੀ ਨੂੰ ਜ਼ਿਆਦਾ ਗੁੰਮਰਾਹ ਹੋ ਗਿਆ ਜਾਂ ਐਵੇਂ ਕਹਿੰਦਾ ਐਰਾ ਵਗੈਰਾ, ਯਾਨੀ ਉਹਨਾਂ ਨੇ ਕੁਝ ਹੋਰ ਵੀ ਗੱਲਾਂ ਕਹੀਆਂ। ਪਰ ਹੁਣ ਇੱਥੋਂ ਸਿੱਧ ਹੁੰਦਾ ਕਿ ਸਰਕਾਰੀ ਵਕੀਲਾਂ ਤੇ ਵੀ ਪ੍ਰਸ਼ਨ ਉੱਠ ਰਹੇ ਨੇ, ਪੂਰੀ ਸਰਕਾਰ ਤੇ ਉੱਠ ਰਹੇ ਨੇ। ਪੰਜਾਬ ਦੇ ਇਹਨਾਂ ਦੇ ਮਜੀਠੇ ਪਿੰਡ ਦੇ ਲੋਕ ਇਸੇ ਦੇ ਵਿਰੁੱਧ ਹੋ ਗਏ ਨੇ। ਹੁਣ ਤੁਸੀਂ ਦੱਸੋ ਵੀ ਪੰਜਾਬ ਪੂਰਾ ਵਿਰੁੱਧ ਹੈ, ਉਹਦੇ ਖੁਦ ਪਿੰਡ ਦੇ ਲੋਕ ਵਿਰੁੱਧ ਹੈ, ਜਿੱਥੋਂ ਦਾ ਮਜੀਠਾ ਰਹਿਣ ਵਾਲਾ ਮਜੀਠੇ ਪਿੰਡ ਦਾ ਬਹੁਤ ਸਾਰੇ ਲੋਕ ਪੰਜਾਬ ਦੇ ਸਾਹਮਣੇ ਆ ਗਏ। ਕਹਿੰਦੇ ਭਾਈ ਬਿਕਰਮ ਸਿੰਘ ਮਜੀਠੀਆ ਬਹੁਤ ਸਾਰੀ ਪੰਜਾਬ ਦੀ ਬਰਬਾਦੀ ਦੀ ਜੜ੍ਹ ਹੈ, ਜੇਕਰ ਇਹਨੂੰ ਲੰਬੇ ਟਾਈਮ ਲਈ ਕਹਿੰਦੇ ਸਜ਼ਾ ਮਿਲਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਵੀਡੀਓ ਦੇ ਵਿੱਚ ਦੱਸਿਆ ਦੇਖੋ, ਲੋਕ ਤੁਹਾਨੂੰ ਮੈਂ ਸੁਣਾਏ ਨੇ, ਮੈਂ ਨਹੀਂ ਕਹਿੰਦਾ ਸੀ, ਇਹ ਲੋਕ ਕਹਿੰਦੇ ਸੀ ਕਿ ਭਾਈ ਫਾਂਸੀ ਤੱਕ ਦੀ ਯਾਨੀ ਮੌਤ ਦੀ ਸਜ਼ਾ ਕੱਲੇ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ, ਜਿੰਨੇ ਵੀ ਲੋਕ ਉਹਦੇ ਨਾਲ ਦੇ ਤਸਕਰ ਨੇ ਸਾਰਿਆਂ ਨੂੰ ਕਹਿੰਦੇ ਬਹੁਤ ਵੱਡੇ ਵੱਡੇ ਬੁੱਧੀਜੀਵੀਆਂ ਦੇ ਇਹ ਬਿਆਨ ਆ ਗਏ ਨੇ। ਕਹਿੰਦੇ ਭਾਈ ਇਹਨਾਂ ਨੂੰ ਮੌਤ ਦੀ ਸਜ਼ਾ ਵੀ ਦਊ ਤਾਂ ਬਹੁਤ ਘੱਟ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਇਹਨਾਂ ਦੇ ਹੱਥੀਂ ਮਰੇ ਨੇ, ਯਾਨੀ ਇਹਨਾਂ ਦੇ ਵੇਚੇ ਹੋਏ ਚਿੱਟੇ ਦੇ ਨਾਲ, ਜਿਵੇਂ ਸੀਐਮ ਮਾਨ ਸਟੇਜ ਦੇ ਉੱਤੇ ਕਹਿ ਰਹੇ ਸੀ, ਕਹਿੰਦੇ ਸਾਡੇ ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਜਿਹੜੀਆਂ ਚੁੰਨੀਆਂ ਕਹਿੰਦਾ ਚਿੱਟੀਆਂ ਕਰ ਦਿੱਤੀਆਂ ਨੇ ਰੰਗਲੀਆਂ ਤੋਂ, ਉਹਨਾਂ ਦੇ ਗੁਨੇਗਾਰ ਨੇ ਇਹ ਬਾਦਲ ਪਰਿਵਾਰ ਔਰ ਬਿਕਰਮ ਸਿੰਘ ਮਜੀਠੀਆ। ਤਾਂ ਹੁਣ ਮੈਂ ਪੁੱਛਣਾ ਚਾਹੁੰਦਾ ਸਾਡੇ ਵਾਲੇ ਪੰਜਾਬੀਆਂ ਤੋਂ ਕਿ ਤੁਹਾਨੂੰ ਕੀ ਲੱਗਦਾ, ਜਿਵੇਂ ਬਿਕਰਮ ਸਿੰਘ ਮਜੀਠੀਆ ਦੇ ਪਿੰਡ ਦੇ ਲੋਕ ਉਹਦੇ ਪੂਰੀ ਤਰ੍ਹਾਂ ਵਿਰੁੱਧ ਹੋ ਗਏ ਨੇ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਮਨਦੀਪ ਸਿੰਘ ਮੰਨਾ, ਉਹ ਵੀ ਅੰਮ੍ਰਿਤਸਰ ਦੇ ਨੇ, ਉਹਨਾਂ ਨੇ ਬਹੁਤ ਵੱਡਾ ਦਾਅਵਾ ਕਰ ਦਿੱਤਾ ਕਿ ਭਾਈ ਮੇਰੇ ਕੋਲੇ ਬਹੁਤੇ ਸਬੂਤ ਨੇ ਤੇ ਮੈਂ ਇਹਦੀ ਇੱਕ ਕੜੀ ਦੱਸ ਸਕਦਾ ਕਿ ਮਾਮਲਾ ਹੈ ਕੀ ਹੈ। ਤਾਂ ਲੋਕ ਪੰਜਾਬ ਦੇ ਵਿਰੁੱਧ ਬਾਦਲਾਂ ਦੇ, ਮਜੀਠੀਏ ਦੇ, ਇਹਨਾਂ ਦੇ ਵਰਕਰਾਂ ਤੇ ਇਹਨਾਂ ਦੇ ਵਕੀਲਾਂ ਦੇ ਵੀ ਵਿਰੁੱਧ ਹੋ ਚੁੱਕੇ ਨੇ, ਕਿਉਂਕਿ ਭਾਈ ਪੰਜਾਬ ਦੇ ਵਿੱਚ ਇੱਕ ਤਾਂ ਸਿੱਖ ਕੌਮ ਦਾ ਘਾਣ ਕੀਤਾ ਬਾਦਲਾਂ ਨੇ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਬਹੁਤ ਵੱਡਾ ਅੱਜ ਕੱਲ ਦੇ ਵਿੱਚ ਜਿਹੜਾ ਕਿ ਵਿਵਾਦ ਖੜਾ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਤਾਂ ਹੁਣ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੀ ਆਡੀਅੰਸ ਤੋਂ, ਪੰਜਾਬ ਦੀ ਜਨਤਾ ਤੋਂ ਕਿ ਤੁਹਾਡਾ ਕੀ ਕਹਿਣਾ? ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।